ਹਰ ਤਰ੍ਹਾਂ ਦਾ ਅਸੀਂ ਕਰਮਕਾਂਡ ਕਰਦੇ ਹਾਂ, ਹਰ ਤਰ੍ਹਾਂ ਦਾ ਪਖੰਡ ਕਰਦੇ ਹਾਂ, ਧਿਆਨ ਰੱਖਣਾ। ਇੱਕ ਬਾਬਾ, ਉਹ ਤਾਂ ਇਹ ਗੱਲ ਉਹ ਕਹਿ ਰਿਹਾ ਸੀ ਪਿਛਲੇ ਦਿਨੀਂ ਕਿ ਆਹ ਸ਼ਬਦ ਪੜ੍ਹੋ ਤੇ ਤੁਹਾਡਾ ਕਰਜ਼ਾ ਉਤਰ ਜਾਏਗਾ। ਕੈਸੀ ਹਾਸੋਹੀਣੀ ਗੱਲ ਹੁੰਦੀ ਜਾਂਦੀ ਨਾ ਜੀ। ਤੇ ਉਹ ਕਹਿ ਰਿਹਾ ਸੀ, ਆਹ ਸ਼ਬਦ ਪੜ੍ਹੋ ਜੀ, ਤੁਹਾਡਾ ਕਰਜ਼ਾ ਉਤਰ ਜਾਏਗਾ। ਇੰਜ ਕਿਵੇਂ ਹੋ ਜਾਏਗਾ? ਮੈਂ 10 ਲੱਖ ਦਾ ਕਰਜ਼ਾਈ ਹਾਂ, ਜਿਸ ਨੇ ਕਰਜ਼ਾ ਦਿੱਤਾ ਹੈ ਉਹ ਕਰਜ਼ਾ ਲਏਗਾ, ਜਿਵੇਂ ਮਰਜ਼ੀ ਲਏ, ਮੈਨੂੰ ਦੇਣਾ ਪਏਗਾ। ਜੇ ਮੈਂ ਨਹੀਂ ਦਵਾਂਗਾ ਤਾਂ ਸੁਸਾਈਡ ਕਰਾਂਗਾ। ਇਹੋ ਹੋ ਰਿਹਾ ਨਾ ਜੀ, ਆਤਮ ਹੱਤਿਆਵਾਂ ਹੋ ਰਹੀਆਂ। ਜੇ ਸ਼ਬਦ ਪੜ੍ਹ ਕੇ ਕਿਸੇ ਦਾ ਕਰਜ਼ਾ ਉਤਰਦਾ ਹੈ ਤੇ ਕਰਜ਼ਾ ਲੈਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਪਹਿਲਾਂ ਉਹ ਸ਼ਬਦ ਪੜ੍ਹ ਲਓ, ਤਾਂ ਕਿ ਕਰਜ਼ੇ ਦਾ ਤੁਹਾਡੇ ਦਿਮਾਗ ਤੇ ਬੋਝ ਹੀ ਨਾ ਰਹੇ। ਤੁਹਾਨੂੰ ਇਹ ਪਤਾ ਹੋਵੇ ਕਿ ਮੈਂ ਕਰਜ਼ਾ ਲਿਆ ਹੈ, ਇਹ ਸ਼ਬਦ ਪੜ੍ਹਨਾ ਹੈ ਤੇ ਕਰਜ਼ਾ ਦੇਣ ਦੀ ਲੋੜ ਹੀ ਨਹੀਂ ਪੈਣੀ। ਜਿੰਨੇ ਪਖੰਡ ਅਸੀਂ ਕਰਨ ਲੱਗ ਪਏ ਹਾਂ, ਜਿੰਨੇ ਕਰਮ ਕਾਂਡ ਅਸੀਂ ਕਰਨ ਲੱਗ ਪਏ ਹਾਂ, ਸ਼ਾਇਦ ਹੋਰ ਦੂਸਰੇ ਕੋਈ ਨਹੀਂ ਕਰਦੇ। ਉਹਨਾਂ ਨੂੰ ਸਮਝ ਆ ਗਈ ਹੈ। ਅਸੀਂ ਦਿਨੋਂ ਦਿਨ ਪਿਓ ਦਾਦੇ ਦੇ ਖਜ਼ਾਨੇ ਨੂੰ ਵੀ ਫੋਲੀ ਜਾਂਦੇ ਹਾਂ, ਪੜ੍ਹੀ ਵੀ ਜਾਂਦੇ ਹਾਂ, ਬਾਣੀ ਪੜ੍ਹੀ, ਖਿਮਾ ਕਰਨਾ, ਬਾਣੀ ਪੜ੍ਹ ਪੜ੍ਹ ਕੇ ਪਖੰਡ ਕਰੀ ਜਾਂਦੇ ਹਾਂ। ਨਾਲੇ ਤੇ ਬਾਣੀ ਪੜ੍ਹ ਰਹੇ ਹਾਂ, ਨਾਲੇ ਪਖੰਡ ਕਰ ਰਹੇ ਹਾਂ। ਬਾਣੀ ਦੇ ਨਾਂ ਤੇ ਪਖੰਡ ਕਰ ਰਹੇ ਹਾਂ, ਸ਼ਬਦ ਦੇ ਨਾਂ ਤੇ ਪਖੰਡ ਕਰ ਰਹੇ ਹਾਂ, ਸ਼ਬਦ ਦੇ ਨਾਂ ਤੇ ਕਰਮ ਕਾਂਡ ਕਰ ਰਹੇ ਹਾਂ। ਜਿਹੜੀ ਬਾਣੀ ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉਠਾਉਂਦੀ ਹੈ। ਬਾਬੇ ਨਾਨਕ ਨੇ 239 ਸਾਲ ਲੱਗੇ ਗੁਰੂ ਸਾਹਿਬਾਂ ਨੂੰ ਸਰੀਰ ਰੂਪ ਦੇ ਵਿੱਚ ਸੰਘਰਸ਼ ਕਰਦਿਆਂ ਨੂੰ, ਸਾਨੂੰ ਅਕਲ ਦਿੰਦਿਆਂ ਨੂੰ। ਤਾਂ ਮੈਨੂੰ ਤੇ ਇੰਜ ਲੱਗਦਾ ਹੈ ਕਿ ਜਿਵੇਂ ਅਸੀਂ ਇੰਨੇ ਸਿਆਣੇ ਹੋ ਗਏ ਕਿ ਅਸੀਂ ਗੁਰੂ ਨੂੰ ਚੈਲੰਜ ਕਰਨ ਲੱਗ ਗਏ। ਲੈ, ਤੇਰਾ ਹੀ ਸ਼ਬਦ ਹੈ, ਤੂੰ ਇਹਦਾ ਵਿਰੋਧ ਕਰਦਾ ਨਾ ਕਰਮਕਾਂਡ ਦਾ, ਤੇਰੇ ਸ਼ਬਦ ਤੇ ਹੀ ਅਸੀਂ ਕਰਮਕਾਂਡ ਕਰਾਂਗੇ। ਗੁਰੂ ਨਾਨਕ ਦੇ ਬਚਨ ਤੇ ਹੀ, ਸ਼ਬਦ ਤੇ ਹੀ ਅਸੀਂ ਕਰਮਕਾਂਡ ਕਰ ਰਹੇ ਹਾਂ। ਇਹ ਨਹੀਂ ਸੀ ਸਿਖਾਇਆ ਗੁਰੂ ਨਾਨਕ ਸਾਹਿਬ ਨੇ।